ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਸੰਦੋਆ, ਐਮਐਲਏ ਰੋਪੜ। ਅੱਜ ਮੁੜ ਮੈਂ ਵਾਪਸ ਆਮ ਆਦਮੀ ਪਾਰਟੀ 'ਚ ਆਪਣੇ ਸਾਥੀਆਂ ਦੇ ਨਾਲ ਜਾ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਸ਼ੁਭ ਦਿਹਾੜੇ ਤੇ ਅੱਜ ਮੁੜ ਕੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ, ਜਿਹੜਾ ਮਨੁੱਖਤਾ ਦੀ ਸੇਵਾ ਕਰਦਾ ਹੈ, ਜਿਨ੍ਹਾਂ ਪੰਜਾਬ ਦੇ ਜਿਹੜਾ ਇੱਥੇ ਪੰਜਾਬ ਦੇ ਲੋਕ ਇਸ ਟਾਈਮ ਧਰਨਿਆਂ ਤੇ ਆਏ ਹੈ ਕਿਸਾਨੀ ਦੇ ਮੁੱਦੇ ਤੇ ਲੈ ਕੇ, ਲੰਗਰ ਲਾਏ ਹੋਏ ਹੈ, ਸੇਵਾ ਕਰ ਰਹੇ ਹੈ ਲੋਕਾਂ ਦੀ, ਔਰ ਜਿਹੜੇ ਸਟੇਡੀਅਮ ਸੈਂਟਰ ਦੀ ਸਰਕਾਰ ਮੰਗਦੀ ਤੀ ਜੇਲ੍ਹਾਂ ਵਾਸਤੇ, ਉਹਨਾਂ ਨੂੰ ਕੈਂਸਲ ਕਰਿਆ ਕਿ ਅਸੀਂ ਸਟੇਡੀਅਮ ਨਹੀਂ ਦੇਣੇ ਤੁਹਾਨੂੰ ਜੇਲ੍ਹਾਂ ਵਾਸਤੇ। ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੁੜ ਕੇ ਅੱਜ ਮੈਂ ਅਰਵਿੰਦ ਜੀ ਦੀ ਅਗਵਾਈ ਵਿੱਚ ਮੁੜ ਕੇ ਆਮ ਆਦਮੀ ਪਾਰਟੀ 'ਚ ਆ ਰਿਹਾ, ਜਿਹੜਾ ਮੈਂ ਕੁਝ ਟਾਈਮ ਪਹਿਲਾਂ ਕਾਂਗਰਸ ਵਿੱਚ ਚਲ ਗਿਆ ਸੀ। ਬਹੁਤ ਮੈਨੂੰ ਆਪਣਾ ਆਪ ਉਸ ਗਲਤੀ ਦਾ ਅਫਸੋਸ, ਮੈਂ ਸ਼ਰਮਿੰਦਾ ਵੀ ਹਾਂ ਆਪਣੇ ਇਲਾਕੇ ਦੇ ਲੋਕਾਂ ਤੋਂ ਕਿ ਮੈਂ ਕਾਂਗਰਸ ਵਿੱਚ ਗਿਆ ਸੀ ਇਲਾਕੇ ਦੇ ਵਿਕਾਸ ਵਾਸਤੇ, ਪਰ ਨਹੀਂ, ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਿਆ, ਮੇਰੇ ਇਲਾਕੇ ਦਾ ਵਿਕਾਸ ਨਹੀਂ ਕਰਿਆ। ਮੈਂ ਉਹਨਾਂ ਨੂੰ ਚਿੱਠੀਆਂ ਵੀ ਵਾਰ-ਵਾਰ ਪਾਈਆਂ ਹੈ। ਔਰ ਜਿਹੜਾ ਕਿਸਾਨੀ ਸੰਘਰਸ਼ ਵੀ ਹੈਗਾ ਹੈ, ਮੁੱਖ ਮੰਤਰੀ ਪੰਜਾਬ ਤੇ ਮੋਦੀ ਸਾਹਿਬ ਇਕੱਠੇ ਮਿਲੇ ਹੋਏ ਹੈ, ਇਕੱਠੇ ਹੀ ਕਿਸਾਨਾਂ ਦੇ ਦੋਨੋਂ ਦੁਸ਼ਮਣ ਜਮਾਤ ਬਣੀ ਹੋਈ ਹੈ, ਕਾਂਗਰਸ ਪਾਰਟੀ ਵੀ ਤੇ ਬੀਜੇਪੀ ਪਾਰਟੀ। ਇਸ ਕਰਕੇ ਮੈਂ ਇਸ ਪਾਰਟੀ 'ਚ, ਕਾਂਗਰਸ ਵਿੱਚ ਕੁਝ ਟਾਈਮ ਪਹਿਲਾਂ ਗਿਆ ਤਾਂ ਮੈਂ ਕਾਂਗਰਸ ਪਾਰਟੀ ਰਹਿਣਾ ਨਹੀਂ ਚਾਹੁੰਦਾ। ਮੁੜ ਕੇ ਮੈਂ ਆਮ ਆਦਮੀ ਪਾਰਟੀ 'ਚ ਅਰਵਿੰਦ ਕੇਜਰੀਵਾਲ ਸਾਹਿਬ ਦੀ ਅਗਵਾਈ 'ਚ, ਭਗਵੰਤ ਮਾਨ ਜੀ ਦੀ ਅਗਵਾਈ 'ਚ, ਜਰਨੈਲ ਸਿੰਘ ਜੀ ਦੀ ਅਗਵਾਈ 'ਚ ਮੁੜ ਕੇ ਕੰਮ ਕਰਾਂਗਾ। ਇੱਕ ਆਮ ਵਲੰਟੀਅਰ ਹੋ ਕੇ, ਆਮ ਵਲੰਟੀਅਰ ਹੋ ਕੇ ਕੰਮ ਕਰਾਂਗਾ। ਜੇ ਮੇਰੇ ਕਰਕੇ ਕਿਸੇ ਵੀ ਮੇਰੇ ਰੋਪੜ ਹਲਕੇ ਦੇ ਵਲੰਟੀਅਰ ਸਾਥੀ ਨੂੰ ਜਾਂ ਮੇਰੇ ਇਲਾਕੇ ਦੇ ਵੋਟਰਾਂ ਨੂੰ ਕੋਈ ਇਨਸਾਨ ਮੇਰੇ ਕਰਕੇ ਕੋਈ ਠੇਸ ਪਹੁੰਚੀ, ਉਹਨਾਂ ਤੋਂ ਮੈਂ ਮਾਫੀ ਮੰਗਦਾ, ਹੱਥ ਜੋੜ ਕੇ ਮਾਫੀ ਮੰਗਦਾ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।